ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਤੇ ਭਾਈ ਧਿਆਲਾ ਜੀ ਸੇਵਕ ਕੀ ਉਲਕੀ ਨਿਭਾਈ ਪ੍ਰੀਤੀ ਹਿੰਦੁਸਤਾਨ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੂੰ ਖਬਰ ਪਹੁੰਚੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਪੜਤਾ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰਮ ਦੀ ਰੱਖਿਆ ਕਰਨ ਲਈ ਵਾਅਦਾ ਕੀਤਾ ਹੈ ਇਹ ਖਬਰ ਸੁਣ ਕੇ ਬਾਦਸ਼ਾਹ ਹੈਰਾਨ ਸੀ ਜੋ ਗੁਰੂ ਨਾਨਕ ਘੂਪਾਉਂਦੇ ਹਨ ਨਾ ਟਿੱਕ ਲਾਉਂਦੇ ਹਨ ਉਹ ਬਰਮਣਾ ਲਈ ਕਿਵੇਂ ਖੜੇ ਹੋ ਸਕਤੇ ਹਰ ਉਸਦੀ ਨਜ਼ਰ ਵਿੱਚ ਇਹ ਬੁੱਤ ਪ੍ਰਸਤਾ ਨਾਲ ਹੰਗਰਦੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਉਸ ਨੇ ਲਾਹੌਰ ਦੇ ਸੂਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗਿਰਫਤਾਰ ਇਹ ਬੇੜੀ 파 ਕੇ ਕੈਦ ਕਰ ਲਿਆ ਜਾਵੇ ਪੰਜਾਬ ਦੇ ਸੂਬੇਦਾਨ ਮੇਰਹੰਦ ਦੇ ਫੌਜਦਾਰ ਦਿਲਾਵਰ ਖਾਨ ਜਿਸ ਦੇ ਅਧੀਨ ਸ੍ਰੀ ਅਨੰਦਪੁਰ ਸਾਹਿਬ ਨਗਰ ਆਉਂਦਾ ਸੀ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲੋ ਜਦੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾ ਭਾਈ ਮੰਦੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਜਿਆਲਾ ਜੀ ਨਾਲ ਮਲਕਪੁਰ ਰੰਗੜਾ ਕੌਜੇ ਦਾ ਉਹਨਾਂ ਨਿਰਗਰਸਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ਼ਹੀਦੀ ਭਾਈ ਮਤੀ ਦਾਸ ਜੀ ਭਾਈ ਸਦੀ ਦਾਸ ਜੀ ਅਤੇ ਭਾਈ ਜਾਲਾ ਜੀ ਭਾਈ ਕਰਕਰ ਕਮਲ ਜੋ ਕਿ ਦੀਵਾਨ ਦੇ ਉਪ ਵਿੱਚ ਸੇਵਾ ਕਰਦੇ ਹੋਏ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਉਂਡ ਦੇ ਰਹੇ ਸਨ ਅਤੇ ਹੁਣ ਪਿਥ ਹੋ ਚੁੱਕੇ ਹਨ ਤੇ ਭਤੀਜੇ ਭਾਈ ਮਤੀ ਦਾਸ ਜੀ ਪੁੱਤਰ ਚੰਦ ਜੀ ਨੂੰ ਗੁਰੂ ਸਾਹਿਬ ਦਾ ਦੀਵਾਨ ਸਾਜਿਤਆ ਗਿਆ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪੂਰਬ ਦੀ ਯਾਤਰਾ ਵੇਲੇ ਭਾਈ ਮਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗ ਰਹੇ ਅਤੇ ਸਾਲ 1675 ਈਸਵੀ ਵਿੱਚ ਜਦੋਂ ਗੁਰੂ ਸਾਹਿਬ ਨੇ ਸ੍ਰੀ ਗੁਰੂ ਗੋਬਿੰਦ राय ਜੀ ਨੂੰ ਗਗਾਈ ਸੌਂਪੀ ਤਾਂ ਉਸ ਵੇਲੇ ਭਾਈ ਮਤੀ ਦਾਸ ਜੀ ਵੀ ਮੌਜੂਦ ਸਨ। ਭਾਈ ਮਤੀ ਦਾਸ ਜੀ ਕੁਸ਼ਲ ਪ੍ਰਬੰਧਕ ਸਨ ਅਤੇ ਗੁਰੂ ਕਰਦੇ ਲੱਗਰ ਆਦੀ ਦਾ ਸਾਰਾ ਪ੍ਰਬੰਧ ਆਪ ਦੇਖਦੇ ਹਨ ਗੁਰੂ ਕਾਦਰ ਦੇ ਪ੍ਰਬੰਧ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਭਰਾ ਦਾ ਭਾਈ ਸਦੀ ਦਾਸ ਜੀ ਵੀ ਦਿੰਦੇ ਸਨ ਭਾਈ ਮਤੀ ਦਾਸ ਜੀ ਨੂੰ ਦਿੱਲੀ ਵਿੱਚ ਨਵੰਬਰ 1675 ਈਸਵੀ ਵਿੱਚ ਆਰੇ ਨਾਲ ਚੀਕ ਕੇ ਸ਼ਹੀਦ ਕਰ ਦਿੱਤਾ ਗਿਆ ਭਾਈ ਮਤੀ ਦਾਸ ਜੀ ਨੂੰ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਟੁਕਰਾ ਦਿੱਤੀ ਜਦੋਂ ਸਿਰ ਤੇ ਆੜਾ ਚੱਲਿਆ ਤਾਂ ਭਾਈ ਮਤੀ ਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਜਦੋਂ ਤਖ਼ੀਰੀ ਉੱਤੇ ਆੜਾ ਚੱਲਦਾ ਰਿਹਾ ਕੁਰਬਾਨੀ ਦਾ ਪਾਠ ਵੀ ਚੱਲਦਾ ਰਿਹਾ ਭਾਈ ਮਤੀ ਦਾਸ ਜੀ ਦੇ ਛੋਟੇ ਭਰਾ ਭਾਈ ਸਤੀ ਦਾਸ ਜੀ ਵੀ ਕਈ ਫੁੱਪੀਆਂ ਦੇ ਮਾਲਕ ਸਨ ਉਹ ਫਾਰਸੀ ਦੇ ਚੰਗੇ ਬਾਦਸ਼ਾਹ ਗੁਰੂ ਸਾਹਿਬ ਜੋ ਸ਼ਬਦ ਉਚਾਰਨ ਕਰਦੇ ਭਾਈ ਸਾਹਿਬ ਨਾਂ ਫਾਰਸੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਮਾਨ ਫਕੀਰ ਗੁਰੂ ਜੀ ਕੋਲ ਆਉਂਦਾ ਤਾਂ ਭਾਈ ਸਤੀਦਾਸ ਜੀ ਗੁਰੂ ਸਾਹਿਬ ਦੀ ਰਚਨਾ ਦਾ ਫਾਰਸੀ ਵਿੱਚ ਅਨੁਵਾਦ ਕਰਕੇ ਸਮਝਾ ਦਿੰਦੇ ਸਨ ਕੁੰਨ ਭਾਈ ਸਤੀ ਸਤੀਦਾਸ ਜੀ ਦਾ ਸਦਾ ਆਪਣੇ ਵੱਡੇ ਭਰਾ ਦੇ ਨਾਲ ਰਹਿੰਦੇ ਸਨ ਜਿੱਥੇ-ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਭਾਈ ਮਤੀਦਾਸ ਜੀ ਤੇ ਭਾਈ ਸਤੀਦਾਸ ਜੀ ਵੀ ਗੁਰੂ कर दे रही भाई इस जी नफी मुगल हुकूमत वलो रूण विचर पेट के आग लगा के बहुत कष्ट दे के शहीद इतना गया परंतु सत्य जाइए गुरु जी दे एना सिखा ते जुन्ना ने कष्ट चले सिखी प्राप्त की ती पर जालम हुकूमत अग्गे चुके नहीं जेकर सिखी जीवन दा आदर्श सतगुरु जी निरंतर सेवा करना अपने इष्ट ਲਈ ਕੁਰਬਾਨ ਕਰਨਾ ਹੈ ਤਾਂ ਹੀ ਭਾਈ ਭਤੀ达ਸ ਜੀ ਅਤੇ ਭਾਈ ਸਤੀ达ਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੂਰਨ ਸਿੱਖਰ ਜਿਨ੍ਹਾਂ ਨੇ ਸਿੱਖੀ ਸਿਧਕ ਆਪਨੇ ਤੱਕ ਨਿਭਾਇਆ ਅਤੇ ਜੀਵਨ ਸਾਹਿਬ ਸੇਵਾ ਅਪਣਾ ਕੇ ਕੁਰਬਾਨ ਦੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਜੀ ਦੀ ਸੇਵਾ ਵਿਛੇ ਸਮਰਪਿਤ ਕਰ ਦਿੱਤਾ ਅਤੇ ਸੇਵਕ ਸੀ ਉਨਕੀ ਨਿਭਾਈ ਪ੍ਰੀਤ ਦੇਵਪੁਰ ਪਾਕ ਅਨੁਸਾਰ ਭਾਈ ਮਤੀ达ਲ ਜੀ ਅਤੇ ਭਾਈ ਸਤੀ达ਲ ਜੀ ਦੀ ਪੀਤੀ ਗੁਰੂ ਚਰਨਾਮੰਜੇ ਅਖੀਰ ਦਾਸ ਵਿਭਾਗ ਭਾਈ ਦੀਆਲਾ ਜੀ ਵੀ ਗੁਰੂ ਘਰ ਦੇ ਅਨੰਦ ਸਿੱਖ ਸਨ ਗੁਰੂ ਸਾਹਿਬ ਜਦੋਂ ਅਸਾਮ ਗਏ ਉਦੋਂ ਭਾਈ ਦੀਆਲਾ ਜੀ ਨਾਲ ਸਨ ਜਦੋਂ ਗੁਰੂ ਸਾਹਿਬ ਨੂੰ ਕੈਦ ਕੀਤਾ ਗਿਆ ਉਦੋਂ ਵੀ ਉਹਨਾਂ ਨਾਲ ਹੀ ਸਨ ਉਹਨਾਂ ਨੂੰ ਉਪਲ ਦੇ ਪਾਣੀ ਤੇਗ ਵਿੱਚ ਸ਼ਹੀਦ ਕੀਤਾ ਗਿਆ ਭਾਈ ਦੀਆਲਾ ਜੀ ਨੂੰ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਨੇ ਠੁਕਰਾ ਦਿੱਤੀ ਉਪਰੰਤ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਅਤੇ ਇਹ ਸਾਰਾ ਮੰਜਰ ਗੁਰੂ ਜੀ ਅਤੇ ਢਿੰਡੀ ਨਿਵਾਸੀਆਂ ਨੇ ਦੇਖਿਆ ਜਿਸ ਨੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਤਿੰਨ ਸਿੱਖ ਭਾਈ ਮਨੀਦਾਸ ਜੀ ਭਾਈ ਸਤੀਦਾਸ ਸਤੇ ਭਾਈ ਜਿਆਦਾ ਕੀ ਸ਼ਹੀਦਤਾ ਹੋਏ ਪਰ ਡਰੇ ਨਹੀਂ ਚੁਕੇ ਨਹੀਂ ਉਹਨਾਂ ਉਹਨਾਂ ਦੀ ਸ਼ਹੀਦੀ ਨੇ ਸਿੱਖੀ ਦਾ ਇਹ ਸੁਨੇਹਾ ਸਾਰੇ ਜਹਾਨ ਵਿੱਚ ਫੈਲਾ ਦਿੱਤਾ ਕਿ ਅਸਲੀ ਸੇਵਾ ਉਹ ਹੈ ਜੋ ਆਖਿਰ ਸਾਹ ਤੱਕ ਨਿਭਾਈ ਜਾਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ